ਦੱਸ ਦਈਏ ਕਿ ਜਿਹੜੀ ਅੱਜ ਹਾਈ ਕੋਰਟ ਨੂੰ ਜਿਹੜੀ ਇੱਕ ਸੀਲਬੰਦ ਜਿਹੜੀ ਰਿਪੋਰਟ ਆ, ਉਹ ਸੌਂਪੀ ਗਈ ਆ। ਪਰ ਹੁਣ ਸਭ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਇਹਦੇ ਵਿੱਚ ਇਹ ਆ ਰਹੀ ਆ ਕਿ ਜਿਹੜੀ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਆ, ਉਹ ਪੰਜਾਬ ਦੇ ਵਿੱਚ ਹੀ ਹੋਈ ਸੀ। ਇਸ ਵੇਲੇ ਤੁਹਾਨੂੰ ਸਭ ਤੋਂ ਵੱਡੀ ਖਬਰ ਤੇ ਅਹਿਮ ਖਬਰ ਆ ਦੀ ਪੰਜਾਬ ਦੇ ਹਦੂਦ ਅੰਦਰ ਜਿਹੜੀ ਇਹ ਇੰਟਰਵਿਊ ਹੁੰਦੀ ਆ ਲਾਰੈਂਸ ਬਿਸ਼ਨੋਈ ਦੀ, ਇਸ ਨੂੰ ਲੈ ਕੇ ਹੁਣ ਭਗਵੰਤ ਮਾਨ ਦੀ ਸਰਕਾਰ ਤੇ ਜਿਹੜੇ ਵੱਡੇ ਪ੍ਰਸ਼ਨ ਚਿੰਨ੍ਹ ਲੱਗਦੇ ਨਜ਼ਰ ਆ ਰਹੇ ਨੇ। ਕਿਤੇ ਨਾ ਕਿਤੇ ਸਿੱਧੂ ਮੂਸੇਵਾਲੇ ਦਾ ਜਿਹੜਾ ਉਹਨੂੰ ਧੋਖਾ ਦਿੱਤਾ ਗਿਆ। ਸਿੱਧੂ ਮੂਸੇਵਾਲੇ ਦਾ ਪਿਤਾ ਵੀ ਜਿਹੜਾ ਪਿੱਟ ਪਿੱਟ ਕੇ ਜਿਹੜਾ ਇਹ ਕਹਿੰਦਾ ਰਿਹਾ, ਮੀਡੀਆ ਦੇ ਵਿੱਚ ਆ ਕੇ ਵੀ ਕਹਿੰਦਾ ਰਿਹਾ, ਸਰਕਾਰ ਕੋਲੇ ਵੀ ਕਹਿੰਦਾ ਰਿਹਾ, ਇਸ ਦੀ ਜਾਂਚ ਕੀਤੀ ਜਾਵੇ, ਪੰਜਾਬ ਸਰਕਾਰ ਜਾਂਚ ਕੀਤੀ ਜਾਵੇ। ਪਰ ਪੰਜਾਬ ਸਰਕਾਰ ਵੱਲੋਂ ਤੇ ਪ੍ਰਸ਼ਾਸਨ ਵੱਲੋਂ ਸਰੇਆਮ ਜਿਹੜਾ ਮੁੱਕਰਿਆ ਗਿਆ ਸੀ ਕਿ ਪੰਜਾਬ ਦੀ ਕਿਸੇ ਵੀ ਜੇਲ੍ਹ ਦੇ ਵਿੱਚ ਇੰਟਰਵਿਊ ਨਹੀਂ ਹੋਈ। ਪਰ ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਦੀ ਤੁਹਾਨੂੰ ਅਹਿਮ ਖਬਰ ਦੇ ਦਈਏ ਕਿ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਬੁਰੀ ਤਰ੍ਹਾਂ ਫਸਦੇ ਨਜ਼ਰ ਆ ਰਹੇ ਨੇ। ਇਸ ਦਾ ਕਾਰਨ ਕੀ ਆ ਤੇ ਤੁਹਾਨੂੰ ਦੱਸਦੇ ਆ ਜਿਹੜਾ ਕਿ ਇਹ ਸਾਰਾ ਕਾਰਨ ਕਿਉਂ ਬਣਿਆ, ਕਿਸ ਤਰ੍ਹਾਂ ਭਗਵੰਤ ਮਾਨ ਤੇ ਜਿਹੜੀ ਗੱਜ ਡਿੱਗਣ ਵਾਲੀ ਆ। ਤੁਹਾਨੂੰ ਦੱਸ ਦਈਏ ਕਿ ਸਾਰਿਆਂ ਨੂੰ ਪਤਾ ਹੋਣਾ, ਲਾਰੈਂਸ ਬਿਸ਼ਨੋਈ ਦੀ ਇੱਕ ਇੰਟਰਵਿਊ ਜਿਹੜੀ ਵਾਇਰਲ ਹੁੰਦੀ ਆ, ਫਿਰ ਦੂਜੀ ਹੁੰਦੀ ਆ, ਫਿਰ ਤੀਜੀ ਹੁੰਦੀ ਆ, ਜਿਹੜੇ ਕਿ ਸਿੱਧੂ ਮੂਸੇਵਾਲੇ ਕਾਂਡ ਦੇ ਮੁੱਖ ਦੋਸ਼ੀ ਨੇ ਲਾਰੈਂਸ ਬਿਸ਼ਨੋਈ, ਤੇ ਉਹਨਾਂ ਦੀ ਜੇਲ੍ਹ ਦੇ ਵਿੱਚੋਂ ਇੰਟਰਵਿਊ ਨੂੰ ਲੈ ਕੇ ਜਿਹੜੇ ਵੱਡੇ ਸਵਾਲ ਖੜੇ ਕੀਤੇ ਗਏ ਸਨ, ਜਦੋਂ ਕਿ ਪੰਜਾਬ ਸਰਕਾਰ ਅਤੇ ਪੰਜਾਬ ਦਾ ਪ੍ਰਸ਼ਾਸਨ ਜਿੰਨਾ ਵੀ ਸੀ, ਉਹ ਇਹ ਗੱਲ ਤੋਂ ਮੁੱਕਰ ਗਿਆ ਸੀ ਕਿ ਪੰਜਾਬ ਦੇ ਵਿੱਚ ਜਿਹੜੀ ਇਹ ਇੰਟਰਵਿਊ ਨਹੀਂ ਹੋਈ। ਤੇ ਕੋਈ ਕਹਿੰਦਾ ਸੀ ਬਠਿੰਡੇ ਹੋਈ ਆ ਪਹਿਲਾਂ, ਫਿਰ ਕੋਈ ਕਹਿੰਦਾ ਸੀ ਬਠਿੰਡੇ ਨਹੀਂ ਹੋਈ, ਜੇਲ੍ਹ ਅਧਿਕਾਰੀ ਮੁੱਕਰ ਗਏ ਸੀ। ਫਿਰ ਕਹਿੰਦੇ ਜੀ ਰਾਜਸਥਾਨ ਦੇ ਵਿੱਚ ਹੋਈ ਆ, ਰਾਜਸਥਾਨ ਵਾਲੇ ਵੀ ਮੁੱਕਰ ਗਏ ਸੀ। ਪਰ ਹੁਣ ਤੁਹਾਨੂੰ ਇਹ ਦੱਸ ਦਈਏ ਕਿ ਇਸ ਵੇਲੇ ਦੀ ਸਭ ਤੋਂ ਵੱਡੀ ਜਿਹੜੀ ਖਬਰ ਆ, ਅਹਿਮ ਖਬਰ ਆ ਕਿ ਜਦੋਂ ਹਾਈ ਕੋਰਟ ਦਾ ਰੁਖ ਕੀਤਾ ਗਿਆ ਇਸ ਤੋਂ ਬਾਅਦ, ਤਾਂ ਹਾਈ ਕੋਰਟ ਵੱਲੋਂ ਇੱਕ ਸਿੱਟ ਤਿਆਰ ਕੀਤੀ ਗਈ। ਉਹ ਸਿੱਟ ਨੂੰ ਇੱਕ ਜਿਹੜਾ ਹੈਗਾ ਗਾ ਟਾਈਮ ਪੀਰੀਅਡ ਦਿੱਤਾ ਗਿਆ ਕਿ ਇਸ ਟਾਈਮ ਦੇ ਅੰਦਰ ਅੰਦਰ ਇੱਕ ਪੂਰੀ ਜਿਹੜੀ ਜਾਂਚ ਆ, ਰਿਪੋਰਟ ਆ, ਉਹ ਹਾਈ ਕੋਰਟ ਨੂੰ ਜਿਹੜੀ ਸੌਂਪੀ ਜਾਵੇ। ਹੁਣ ਤੁਹਾਨੂੰ ਦੱਸ ਦਈਏ ਕਿ ਜਿਹੜੀ ਅੱਜ ਹਾਈ ਕੋਰਟ ਨੂੰ ਜਿਹੜੀ ਇੱਕ ਸੀਲਬੰਦ ਜਿਹੜੀ ਰਿਪੋਰਟ ਆ, ਉਹ ਸੌਂਪੀ ਗਈ ਆ। ਪਰ ਹੁਣ ਸਭ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਇਹਦੇ ਵਿੱਚ ਇਹ ਆ ਰਹੀ ਆ ਕਿ ਜਿਹੜੀ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਆ, ਉਹ ਪੰਜਾਬ ਦੇ ਵਿੱਚ ਹੀ ਹੋਈ ਸੀ। ਇਸ ਵੇਲੇ ਤੁਹਾਨੂੰ ਸਭ ਤੋਂ ਵੱਡੀ ਖਬਰ ਤੇ ਅਹਿਮ ਖਬਰ ਆ ਕਿ ਜ਼ਿਲ੍ਹਾ ਅਧਿਕਾਰੀ, ਜ਼ਿਲ੍ਹਾ ਪ੍ਰਸ਼ਾਸਨ, ਪੰਜਾਬ ਸਰਕਾਰ, ਪੰਜਾਬ ਪ੍ਰਸ਼ਾਸਨ ਜਿਹੜਾ ਸਰੇਆਮ ਝੂਠ ਬੋਲਦਾ ਨਜ਼ਰ ਆ ਰਿਹਾ ਸੀ। ਪਰ ਹੁਣ ਸਭ ਤੋਂ ਵੱਡਾ ਖੁਲਾਸਾ ਹੋਇਆ ਕਿ ਜਿਹੜੀ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਸੀ, ਇੱਕ ਮੀਡੀਆ ਵੱਲੋਂ, ਅਦਾਰੇ ਵੱਲੋਂ ਕੀਤੀ ਗਈ ਸੀ, ਉਹ ਇੰਟਰਵਿਊ ਦਾ ਸੱਚ ਹੁਣ ਸਾਹਮਣੇ ਆ ਚੁੱਕਿਆ ਹੈ। ਇਹ ਸੱਚ ਕੀ ਆ ਕਿ ਪੰਜਾਬ ਦੇ ਵਿੱਚ ਹੀ ਜਿਹੜੀ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਹੋਈ ਸੀ। ਤੁਹਾਨੂੰ ਅੱਗੇ ਦੱਸਦੇ ਹਾਂ।
ਕਿ ਇਸ ਇੰਟਰਵਿਊ ਨੂੰ ਲੈ ਕੇ ਜਿਹੜਾ ਹਰਿਆਣਾ ਹਾਈ ਕੋਰਟ ਦੇ ਵਿੱਚ ਜਿਹੜਾ ਪਟੀਸ਼ਨ ਦਾਇਰ ਕੀਤੀ ਗਈ ਸੀ ਅਤੇ ਜਾਂਚ ਕਮੇਟੀ ਬਣਾਈ ਗਈ ਸੀ, ਜਿਸ ਦੇ ਵਿੱਚ ਵੱਖ-ਵੱਖ ਜਿਹੜਾ ਹੈਗਾ ਸੀ ਜਾਂਚ ਨੂੰ ਅੱਗੇ ਵਧਾਉਣ ਲਈ ਡੀਜੀਪੀ ਪ੍ਰਮੋਦ ਕੁਮਾਰ ਦੇ ਵੱਲੋਂ ਜਿਹੜੀ ਇਹਦੀ ਜਾਂਚ ਸ਼ੁਰੂ ਕੀਤੀ ਗਈ ਸੀ ਅਤੇ ਨਾਲ ਏਐਸਆਈ ਡਾਕਟਰ ਰਾਹੁਲ ਨਾਂ ਦੇ ਜਿਹੜੇ ਇਸ ਦੀ ਬਰੀਕੀ ਨਾਲ ਇਹਨਾਂ ਨੇ ਜਿਹੜੀ ਜਾਂਚ ਪੜਤਾਲ ਕੀਤੀ ਗਈ ਆ। ਹੁਣ ਜਾਂਚ ਪੜਤਾਲ ਤੋਂ ਜਿਹੜੇ ਜਿਹੜੇ ਵੱਡੇ ਖੁਲਾਸੇ ਹੋਏ ਨੇ, ਜਾਂਚ ਪੜਤਾਲ ਇਹ ਕਹਿ ਰਹੀ ਆ ਕਿ ਜਿਹੜੀ ਪੰਜਾਬ ਦੇ ਹਦੂਦ ਅੰਦਰ ਜਿਹੜੀ ਇਹ ਇੰਟਰਵਿਊ ਹੁੰਦੀ ਆ ਲਾਰੈਂਸ ਬਿਸ਼ਨੋਈ ਦੀ, ਇਸ ਨੂੰ ਲੈ ਕੇ ਹੁਣ ਭਗਵੰਤ ਮਾਨ ਦੀ ਸਰਕਾਰ ਤੇ ਜਿਹੜੇ ਵੱਡੇ ਪ੍ਰਸ਼ਨ ਚਿੰਨ੍ਹ ਲੱਗਦੇ ਨਜ਼ਰ ਆ ਰਹੇ ਨੇ। ਕਿਤੇ ਨਾ ਕਿਤੇ ਸਿੱਧੂ ਮੂਸੇਵਾਲੇ ਦਾ ਜਿਹੜਾ ਉਹਨੂੰ ਧੋਖਾ ਦਿੱਤਾ ਗਿਆ। ਸਿੱਧੂ ਮੂਸੇਵਾਲੇ ਦਾ ਪਿਤਾ ਵੀ ਜਿਹੜਾ ਪਿੱਟ ਪਿੱਟ ਕੇ ਜਿਹੜਾ ਇਹ ਕਹਿੰਦਾ ਰਿਹਾ, ਮੀਡੀਆ ਦੇ ਵਿੱਚ ਆ ਕੇ ਵੀ ਕਹਿੰਦਾ ਰਿਹਾ, ਸਰਕਾਰ ਕੋਲੇ ਵੀ ਕਹਿੰਦਾ ਰਿਹਾ ਇਸ ਦੀ ਜਾਂਚ ਕੀਤੀ ਜਾਵੇ, ਪੰਜਾਬ ਸਰਕਾਰ ਜਾਂਚ ਕੀਤੀ ਜਾਵੇ, ਪਰ ਪੰਜਾਬ ਸਰਕਾਰ ਵੱਲੋਂ ਤੇ ਪ੍ਰਸ਼ਾਸਨ ਵੱਲੋਂ ਸਰੇਆਮ ਜਿਹੜਾ ਮੁੱਕਰਿਆ ਗਿਆ ਸੀ ਕਿ ਪੰਜਾਬ ਦੀ ਕਿਸੇ ਵੀ ਜੇਲ੍ਹ ਦੇ ਵਿੱਚ ਇੰਟਰਵਿਊ ਨਹੀਂ ਹੋਈ। ਪਰ ਹੁਣ ਜਿਹੜਾ ਜਾਂਚ ਕੀਤੀ ਗਈ ਆ, ਇਸ ਤੋਂ ਸਭ ਤੋਂ ਵੱਡੇ ਖੁਲਾਸੇ ਇਹ ਹੋਏ ਨੇ ਕਿ ਇਹ ਜੇਲ੍ਹ ਅਧਿਕਾਰੀ ਇਹਦੇ ਵਿੱਚ ਹੁਣ ਫਸਦੇ ਨਜ਼ਰ ਆਉਂਦੇ ਨੇ। ਜੇਲ੍ਹ ਅਧਿਕਾਰੀ ਵੀ ਕਿਤੇ ਨਾ ਕਿਤੇ ਜਿਹੜੀਆਂ ਜੇਲ੍ਹਾਂ ਦੇ ਵਿੱਚ ਵੱਖ-ਵੱਖ ਤੋਂ ਪੜਤਾਲ ਕੀਤੀ ਜਾਂਦੀ ਸੀ ਕਿ ਫਲਾਨੀ ਜੇਲ੍ਹ ਦੇ ਵਿੱਚ ਕੀਤੀ ਗਈ ਆ, ਤੇ ਜੇਲ੍ਹ ਅਧਿਕਾਰੀ ਆਪਣੀ ਜਾਨ ਬਚਾਉਂਦੇ ਹੋਏ ਨਾ ਕਿਤੇ ਨਾ ਕਿਤੇ ਪਹਿਲਾਂ ਨਜ਼ਰ ਆਉਂਦੇ ਸੀ। ਪਰ ਹੁਣ ਜਿਹੜਾ ਸਿੱਟ ਵੱਲੋਂ ਜਿਹੜੀ ਇੱਕ ਰਿਪੋਰਟ ਸੌਂਪੀ ਗਈ ਆ, ਇਹਦੇ ਵਿੱਚ ਹੁਣ ਲੱਗਦਾ ਕਿ ਜੇਲ੍ਹ ਅਧਿਕਾਰੀ ਵੀ ਜਿਹੜੇ ਇਸ ਦੇ ਵਿੱਚ ਰਗੜੇ ਜਾਣਗੇ ਤੇ ਪੰਜਾਬ ਸਰਕਾਰ ਅਤੇ ਪ੍ਰਸ਼ਾਸਨ ਜਿਹੜਾ ਇਹਦੀ ਸਾਰੀ ਜਿਹੜੀ ਇੱਕ ਜਿਹੜੀ ਹੁਣ ਆਪਾਂ ਕਹਿ ਦਈਏ ਕਿ ਪੋਲ ਖੁੱਲ੍ਹ ਚੁੱਕੀ ਆ, ਕਿਉਂਕਿ ਹਾਈ ਕੋਰਟ ਵੱਲੋਂ ਜਿਹੜੀ ਇੱਕ ਸਿੱਟ ਬਣਾਈ ਗਈ ਸੀ, ਉਸ ਵੱਲੋਂ ਜਿਹੜਾ ਅੱਜ ਜਿਹੜੀ ਸੀਲਬੰਦ ਰਿਪੋਰਟ ਆ ਜਿਹੜੀ ਉਹ ਤੇ ਪੇਸ਼ ਕੀਤੀ ਗਈ ਆ। ਇੱਥੋਂ ਤੱਕ ਕਿਹਾ ਗਿਆ ਕਿ ਜਿਹੜੀ ਇੰਟਰਵਿਊ ਪਹਿਲੀ ਇੰਟਰਵਿਊ ਹੋਈ ਆ, ਉਹ ਪੰਜਾਬ ਦੇ ਵਿੱਚ ਹੀ ਹੋਈ ਆ। ਤੇ ਹੁਣ ਦੁਬਾਰੇ ਡੀਜੀਪੀ ਵੱਲੋਂ ਮਾਨਯੋਗ ਹਾਈ ਕੋਰਟ ਨੂੰ ਅੱਗੇ ਹੋਰ ਜਿਹੜੀ ਜਾਂਚ ਵਧਾਉਣ ਲਈ ਜਿਹੜੀਆਂ ਤਿੰਨ ਇੰਟਰਵਿਊਆਂ ਹੋਈਆਂ ਸੀ, ਉਹ ਜਾਂਚ ਵਧਾਉਣ ਲਈ ਬੇਨਤੀ ਕੀਤੀ ਗਈ ਹੈ ਕਿ ਥੋੜ੍ਹਾ ਸਮਾਂ ਸਾਨੂੰ ਹੋਰ ਦਿੱਤਾ ਜਾਵੇ ਤਾਂ ਕਿ ਅਸੀਂ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਜਿਹੜਾ ਸਾਰਾ ਕੁਝ ਛਾਣ ਦਈਏ। ਹੁਣ ਇਸ ਨੂੰ ਲੈ ਕੇ ਜਿਹੜੇ ਅਹਿਮ ਖਬਰ ਹੈ, ਇਹ ਅਹਿਮ ਮੁੱਦੇ ਨੇ, ਹੁਣ ਇੱਕ ਵੱਡੀ ਚਰਚਾ ਜਿਹੜੀ ਪੰਜਾਬ ਦੇ ਵਿੱਚ ਛਿੜ ਗਈ ਆ। ਸਿੱਧੂ ਮੂਸੇਵਾਲੇ ਦਾ ਆਪਾਂ ਨੂੰ ਪਤਾ ਕਿ ਉਨੱਤੀ ਮਈ ਦੋ ਹਜ਼ਾਰ ਬਾਈ ਦੇ ਵਿੱਚ ਪਿੰਡ ਜਮਾਰ ਕੇ ਜ਼ਿਲ੍ਹਾ ਮਾਨਸਾ ਦੇ ਵਿੱਚ ਕਤਲ ਹੁੰਦਾ ਗਾ, ਜਿਸ ਦਾ ਨਾਮ ਜਿਹੜਾ ਗਾ ਲਾਰੈਂਸ ਬਿਸ਼ਨੋਈ ਤੇ ਗੋਲਡੀ ਬਰਾੜ ਦਾ ਜਿਹੜਾ ਲੈਤਾ ਜਾਂਦਾ ਸੀ ਤੇ ਬਾਅਦ ਦੇ ਵਿੱਚ ਲਾਰੈਂਸ ਬਿਸ਼ਨੋਈ ਤੇ ਗੋਲਡੀ ਬਰਾੜ ਵੱਲੋਂ ਇਹਦੀ ਜ਼ਿੰਮੇਵਾਰੀ ਵੀ ਚੁੱਕ ਲਈ ਗਈ ਸੀ। ਪਰ ਇਸ ਨੂੰ ਲੈ ਕੇ ਜਿਹੜਾ ਲਗਾਤਾਰ ਇੱਕ ਸੌ ਪੰਜ ਬਣਿਆ ਹੋਇਆ ਸੀ ਕਿ ਲਾਰੈਂਸ ਬਿਸ਼ਨੋਈ ਜਿਹੜਾ ਬਾਰ-ਬਾਰ ਜੇਲ੍ਹ ਦੇ ਵਿੱਚ ਇੰਟਰਵਿਊਆਂ ਕਰ ਰਿਹਾ ਸੀ, ਪਰ ਫਿਲਹਾਲ ਇਹ ਪਤਾ ਨਹੀਂ ਲੱਗ ਰਿਹਾ ਸੀ ਕਿ ਕਿਹੜੀ ਜੇਲ੍ਹ ਦੇ ਵਿੱਚ ਇੰਟਰਵਿਊ ਕੀਤੀ ਜਾ ਰਹੀ ਆ, ਕਿਉਂਕਿ ਹਰੇਕ ਜੇਲ੍ਹ ਦਾ ਅਧਿਕਾਰੀ ਜਿਹੜਾ ਸਾਫ਼ ਮੁੱਕਰ ਜਾਂਦਾ ਸੀ ਕਿ ਸਾਡੀ ਜੇਲ੍ਹ ਦੀ ਇਹ ਇੰਟਰਵਿਊ ਹੈ ਨਹੀਂ, ਫਲਾਨੀ ਜੇਲ੍ਹ ਦੀ ਹੈ ਨਹੀਂ, ਇਹ ਪੰਜਾਬ ਤੋਂ ਬਾਹਰ ਕੀਤੀ ਗਈ ਆ। ਪਰ ਤੁਹਾਨੂੰ ਹੁਣ ਇਸ ਵੇਲੇ ਦੀ ਜਿਹੜੀ ਇੱਕ ਅਹਿਮ ਖਬਰ ਆ ਤੇ ਵੱਡੀ ਖਬਰ ਆ ਜਿਹੜੀ ਦੱਸਦੀ ਹੈ ਕਿ ਪੰਜਾਬ ਦੇ ਵਿੱਚ ਹੀ ਜਿਹੜੀ ਇੰਟਰਵਿਊ ਕੀਤੀ ਗਈ ਸੀ, ਸਰੇਆਮ ਜਿਹੜਾ ਜੇਲ੍ਹ ਪ੍ਰਸ਼ਾਸਨ ਨੇ ਝੂਠ ਬੋਲਿਆ, ਪੰਜਾਬ ਸਰਕਾਰ ਨੇ ਝੂਠ ਬੋਲਿਆ। ਕਿਤੇ ਨਾ ਕਿਤੇ ਲੱਗਦਾ ਕਿ ਇਹ ਅਹਿਮ ਵੇਲਾ ਗਾ ਜਿਹੜਾ ਹੁਣ ਜਿਹੜਾ ਕਿ ਨੇੜੇ ਪਹੁੰਚ ਚੁੱਕੀ ਹੈ ਰਿਪੋਰਟ, ਲਗਭਗ ਤੈਅ ਹੋ ਚੁੱਕਿਆ ਕਿ ਅਗਲੀ ਜਿਹੜੀ ਜਿਹੜੀ ਇੰਟਰਵਿਊ ਆ ਉਹਦੇ ਵੱਲ ਵੀ ਜਿਹੜੀ ਜਾਂਚ ਕਮੇਟੀ ਜਿਹੜੀ ਐਸਐਸਟੀ ਕਮੇਟੀ ਜਿਹੜੀ ਅੱਗੇ ਵਧੇਗੀ ਤੇ ਉਹਦੇ ਵੀ ਵੱਡੇ ਖੁਲਾਸੇ ਹੋਣ ਵਾਲੇ ਨੇ। ਤੁਸੀਂ ਇਸ ਸਾਰੀ ਵੀਡੀਓ ਨੂੰ, ਇਸ ਰਿਪੋਰਟ ਨੂੰ ਕਿਵੇਂ ਦੇਖਦੇ ਹੋ ਕਿ ਸਿੱਧੂ ਮੂਸੇਵਾਲੇ ਦੇ ਪਰਿਵਾਰ ਦੇ ਨਾਲ ਵਿਸ਼ਵਾਸਘਾਤ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ, ਜਾਂ ਕਹਦੇ ਕਿ ਲਾਰੈਂਸ ਬਿਸ਼ਨੋਈ ਨੂੰ ਜਿਹੜਾ ਕਿਉਂ ਸੁਰੱਖਿਅਤ ਰੱਖਿਆ ਜਾ ਰਿਹਾ ਇੰਨਾ ਕਿ ਜਿਹੜਾ ਇੱਕ ਐਡਾ ਵੱਡਾ ਜਿਹੜਾ ਕਾਤਲ ਬੰਦਾ ਹੋਵੇ ਉਹਦੀਆਂ ਇੰਟਰਵਿਊ ਸਰੇਆਮ ਚੱਲ ਰਹੀਆਂ ਨੇ। ਆ ਪਿਛਲੇ ਦਿਨ ਇੱਕ ਇੰਟਰਵਿਊ ਦੀ ਹੋਰ ਜਿਹੜੀ ਪਾਕਿਸਤਾਨ ਦੇ ਵਿੱਚ ਜਿਹੜੀ ਵਾਇਰਲ ਹੋਈ ਸੀ ਕਿ ਪਾਕਿਸਤਾਨ ਦੇ ਇੱਕ ਨੌਜਵਾਨ ਨਾਲ ਜਿਹੜਾ ਗੱਲ ਕਰ ਰਿਹਾ ਸੀ, ਪਰ ਕਿਤੇ ਨਾ ਕਿਤੇ ਜਿਹੜੀਆਂ ਸਰਕਾਰਾਂ ਨੇ ਸਾਡੀਆਂ, ਇਹਨਾਂ ਦਾ ਵੀ ਵਿੱਚ ਕਿਤੇ ਨਾ ਕਿਤੇ ਹੱਥ ਹੈਗਾ ਗਾ, ਤਾਂ ਜਾ ਕੇ ਇਹ ਜਿਹੜਾ ਸਭ ਕੁਝ ਜਿਹੜਾ ਬਾਹਰ ਨਿਕਲਦਾ ਗਾ। ਤੁਸੀਂ ਇਸ ਵੀਡੀਓ ਦੇ ਨਾਲ ਬਣੇ ਰਹੋ, ਅਗਲੀ ਵੀਡੀਓ ਤੁਹਾਨੂੰ ਹੋਰ ਅੱਗੇ ਅਸੀਂ ਲੈ ਕੇ ਸ਼ਾਮ ਤੱਕ ਤੁਹਾਡੇ ਨਾਲ ਹਾਜ਼ਰ ਹੋਵਾਂਗੇ। ਤੁਸੀਂ ਦੱਸਣਾ ਕਿ ਇਸ ਵਿੱਚ ਕਿੰਨੀ ਕੁ ਸੱਚਾਈ ਆ, ਪੰਜਾਬ ਸਰਕਾਰ ਇਹਦੇ ਵਿੱਚੋਂ ਕਿੰਨੀ ਕੁ ਫਸਦੀ ਨਜ਼ਰ ਆ ਰਹੀ ਆ, ਜਾਂ ਪੰਜਾਬ ਸਰਕਾਰ ਨੇ ਸਿੱਧੂ ਮੂਸੇਵਾਲੇ ਦੇ ਪਿਤਾ ਨੂੰ ਕਿਉਂ ਝੂਠ ਬੋਲਿਆ, ਲੋਕਾਂ ਨੂੰ ਕਿਉਂ ਝੂਠ ਬੋਲਿਆ ਕਿ ਕਿਸੇ ਵੀ ਪੰਜਾਬ ਦੀ ਜਿਹੜੀ ਜੇਲ੍ਹ ਦੇ ਵਿੱਚ ਇੰਟਰਵਿਊ ਨਹੀਂ ਹੋਈ। ਹਾਲਾਂਕਿ ਹੁਣ ਜਿਹੜੀ ਜਾਂਚ ਕਮੇਟੀ ਸਿੱਟ ਨੇ ਜਿਹੜਾ ਵੱਡਾ ਖੁਲਾਸਾ ਕਰ ਦਿੱਤਾ ਕਿ ਜਿਹੜੀ ਇਹ ਜਾਂਚ ਆ, ਉਹਨੇ ਜਾਂਚ ਅੱਗੇ ਵਧਾਉਂਦੇ ਹੋਏ ਕਿਹਾ ਕਿ ਜਿਹੜੀ ਪਹਿਲੀ ਇੰਟਰਵਿਊ ਆ ਉਹ ਪੰਜਾਬ ਦੇ ਹਦੂਦ ਅੰਦਰ ਹੋਈ ਆ, ਜਾਣੀ ਕਿ ਪੰਜਾਬ ਦੇ ਕਿਸੇ ਜੇਲ੍ਹ ਦੇ ਵਿੱਚ ਹੋਈ ਆ। ਇਹ ਆਉਣ ਵਾਲਾ ਹਾਲੇ ਖੁਲਾਸਾ ਜਿਹੜਾ ਖੁੱਲ੍ਹਣ ਵਾਲਾ ਗਾ। ਹਾਈ ਕੋਰਟ ਮਾਨਯੋਗ ਨੂੰ ਜਿਹੜੀ ਇੱਕ ਸੀਲਬੰਦ ਰਿਪੋਰਟ ਆ ਜਿਹੜੀ ਉਹ ਸੌਂਪੀ ਗਈ ਆ। ਤੁਸੀਂ ਹੁਣ ਇਸ ਕਮੈਂਟ ਦੇ ਨਾਲ ਬਣੇ ਰਹੋ, ਆਪਣੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ, ਕਮੈਂਟ ਲਿਖਣਾ ਨਾ ਭੁੱਲਣਾ ਤੇ ਵੀਡੀਓ ਨੂੰ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।